ਬਿਤੇ ਦਿਨ ਰਾਤਲ ਕਾਢੇਰ ਬਾਬਾ ਨਾਨਕ ਦੇ ਪਿੰਡ ਕੋਟਰੀ ਸੂਰਤ ਮੱਲੀ ਦੇ ਦੋਸਤ ਸਕੇ ਭਰਾ ਕਾਹਦੀਪ ਸਿੰਘ ਤੇ ਦਲਜੀਤ ਸਿੰਘ ਨਾਲ ਫਤਿਹਗੜ ਚੂੜਿਆ ਤੇ ਆਉਂਦੇ ਸਮੇਂ ਭਿਆਨਕ ਸੜਕਾ ਹਸਾ ਬਪਿਆ ਮੌਕੇ ਤੇ ਕਾਹਦੀਪ ਸਿੰਘ ਦੀ ਮੌਤ ਹੋ ਗਈ ਜਦ ਕਿ ਛੋਟਾ ਭਰਾ ਦਲਜੀਤ ਸਿੰਘ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਜਿਸ ਦਾ ਆਨਸਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਇਲਾਜ ਦੌਰਾਨ ਮੌਤ ਹੋ ਗਈ ਦੋਵੇਂ ਸਕੇ ਭਰਾਵਾਂ ਦੀ ਮੌਤ ਦੀ ਖਬਰ ਸੁਣਨ ਦੇ ਨਾਲ ਪੂਰੇ ਪਿੰਡ ਦੇ ਵਿੱਚ ਮਾਹੌਲ ਗਮਗੀਨ ਹੋ ਗਿਆ ਅਤੇ ਵਿਧਵਾ ਮਾਂ ਦੁਖਾਂ ਦਾ ਪਹਾੜ ਦਿਗਨਾ ਬੁਰਾ ਹਾਲ ਹੈ ਜਿਗਰ ਜੋਗ ਹੈ ਕਿ ਇਹ ਦੋਵੇਂ ਭਰਾ ਫਤੇਗੜ ਚੂੜੀਆਂ 'ਚ ਨਿਹੰਗ ਸਿੰਘ ਫਾਸਟ ਫੂਡ ਦੇ ਨਾਮ ਤੇ ਫਾਸਟ ਫੂਡ ਦਾ ਕੰਮ ਕਰਦੇ ਸਨ ਜਿਹੜੇ ਜਨਫਤੇਗੜ ਚੂੜੀਆਂ ਤੋਂ ਸ਼ਾਮ ਨੂੰ ਵਾਪਸ ਕੋਟਰੀ ਸੂਰਤ ਮੱਲੀ ਆਪਣੇ ਘਰ ਆਉਂਦੇ ਸਨ ਦੇਰ ਰਾਤ ਵੀ ਆਪਣੇ ਕੰਮ ਤੋਂ ਘੇ ਵਾਪਸ ਆਉਂਦੇ ਸਮੇਂ ਹਾਦਸਾ ਵਾਪਰਿਆ ਜਿਸ ਵਿੱਚ ਦੋਨੋਂ ਭਰਾਵਾਂ ਦੀ ਮੌਤ ਹੋ ਗਈ ਉਦੋਂ ਪਰਿਵਾਰਕ ਨੰਬਰਾਂ ਨੇ ਐਸਐਸਪੀ ਬਟਾਲਾ ਤੇ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਕਿ ਇਸ ਮਾਮਲੇ 'ਚ ਸੀਸੀਟੀਵੀ ਕਿ ਉਹਨੇ ਖੰਗਾਲ ਕੇ ਬ੍ਰੀਕੀ ਦੇ ਨਾਮ ਸ਼ੋਅਨ ਕਰਕੇ ਬੰਦਿਆ ਇਨਸਾਫ ਦਿੱਤਾ ਜਾਵੇ ਉਹਨਾਂ ਨੇ ਕਿਹਾ ਕਿ ਇਸ ਘਟਨਾ ਨੂੰ ਹਾਦਸੇ ਦਾ ਰੂਪ ਦਿੱਤਾ ਗਿਆ ਹੈ ਤੁਹਾਨੂੰ ਦੱਸ ਦਈਏ ਕਿ ਨਿਹੰਗ ਸਿੰਘ ਫਾਸਟ ਫੂਡ ਦੇ ਨਾਮ ਤੇ ਦੋਨੋਂ ਭਰਾ ਇੰਸਟਾਗ੍ਰam ਉੱਤੇ ਵੀ ਕਾਫੀ ਮਸ਼ਹੂਰ ਹਨ ਦੋਸਰਾ ਇਹ ਹੋਲੀ ਤੇ ਤਰੱਕੀ ਕਾਫੀ ਕੰਢੇ ਸੀ ਪੇਜ ਵੀ ਕਾਫੀ ਮਤਲਬ ਹਾਈਲਾਈਟ ਹੋਇਆ ਸੀ ਇਹਨਾਂ ਦਾ ਸਾਨੂੰ ਤਾਂ ਖੁਸ਼ੀ ਹੋਈ ਵੀ ਸਾਡੇ ਭਰਾ ਹੁਣ ਤਰੱਕੀ ਵਾਲੇ ਪਾਸੇ ਜਾਣ ਦੇ ਨੇ ਹਾਲਾਤ ਤੁਸੀਂ ਕਰਦੇ ਵੇਹੀ ਲੈ ਜੇ ਸਾਡੇ ਚਾਚਾ ਜੀ ਦੀ ਪਹਿਲੇ 2 ਸਾਲ ਪਹਿਲੇ ਡੈਥ ਹੋ ਗਈ ਸੀ ਇੰਨਾ ਤਾਂ ਇਹ ਸਾਨੂੰ ਸਹਾਰਾ ਸੀ ਵੀ ਬੰਦੇ ਬਹੁਤ ਹੀ ਜ਼ਿਆਦਾ ਮਿਹਨਤੀ ਸੀ ਕਦੀ ਵੀ ਮਤਲਬ ਬਿਨਾ ਮੁਕਾਮ ਤੋਂ ਕਿਸੇ ਦੇ ਲਾਗੇ ਨਹੀਂ ਖਲੋਣਾ ਆਪਣੇ ਕੰਮ ਦੇ ਅਕੋਰਡਿੰਗ ਹੀ ਚੱਲਣਾ ਜਾਂਦਾ ਇਹਨਾਂ ਨੇ ਮਾਂ ਬੱਸ ਔਖਾ ਹੋ ਗਿਆ ਬਹੁਤ ਜ਼ਿਆਦਾ ਜੀ ਸਾਡੀ ਅੱਜ ਦੋ ਦਿਨ ਬੋਲੀ ਨਹੀਂ ਹੈਗੀ ਪਹਿਲੀ ਗੱਲ ਤੇ ਇੱਕ ਸਾਡੇ ਨਾਲ ਰੱਬ ਨੇ ਵੀ ਬਹੁਤ ਕਹਿਰ ਕੀਤਾ ਸਾਡਾ ਇੱਕ ਭਰਾ ਹੀ ਛੱਡ ਦਿੰਦੇ ਨਾ ਸਾਨੂੰ ਤਾਂ ਵੀ ਹੋਣਾ ਸੀ ਵੀ ਮੰਜੇ ਤੇ ਰਿੰਦਾ ਸਾਨੂੰ ਤਾਂ ਵੀ ਆਪਾਂ ਸੇਵਾ ਕਰ ਲੈਣੀ ਸੀ ਤੇ ਸਾਡਾ ਭਰਾ ਮਤਲਬ ਸਾਡੀ ਚਾਚੀ ਉਹ ਸਾਰੇ ਜੀ ਲੈਂਦੀ ਹੁਣ ਜਿਹੜੇ ਕਮਾਊ ਪੋਤੋ ਤੁਰ ਗਏ ਮਾ ਦਾ ਪਿਸੋ ਕੀ ਸਾਰਾ ਇਹ ਤਾਂ ਮਾਂ ਹੀ ਜਾਣਦੀ ਨਾ ਜੇ ਆਪਾਂ ਜਾਣਦੇ ਵੀ ਸਾਡੇ ਕਿੱਡਾ ਤਗੜਾ ਘਾਟਾ ਪੈ ਗਿਆ ਸਾਨੂੰ ਮੰਗ ਕੀ ਕਰਦੇ ਮੰਗ ਆਪਾਂ ਇਹ ਕਰਦੇ ਆ ਪੁਲਿਸ ਪ੍ਰਸ਼ਾਸਨ ਕੋਲ ਵੀ ਤੇ ਸਾਨੂੰ ਇਨਸਾਫ ਦਵਾਇਆ ਜਾਵੇ ਇਹ ਇਹਨੂੰ ਐਕਸੀਡੈਂਟ ਦਾ ਰੂਪ ਨਾਨ ਦਿੱਤਾ ਜਾਵੇ بار بار ਤੇ ਇਹਦੀ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ ਤੇ ਜਿਨ੍ਹਾਂ ਨੇ ਇਹ ਹਮਲਾ ਕੀਤਾ ਵਾ ਉਹਨਾਂ ਨੂੰ ਛੇਤੀ ਛੇਤੀ ਸ਼ਾਨੀਮਾਨ ਕੀਤੀ ਜਾਵੇ ਪੁਲਿਸ ਨੇ ਕੋਈ ਏਡੀ ਸਖਤ ਕਾਰਵਾਈ ਨਹੀਂ ਕੀਤੀ ਹੈਗੀ ਕਿ ਜਿਹੜੇ ਮਤਲਬ ਆਪਾਂ ਕਾਤਲਾਂ ਨੂੰ ਫੜ ਸਕੀਏ ਕਹਿੰਦੇ ਨੇ ਦੋ ਟਰਾਲੀਆਂ ਲੰਗੀਆਂ ਨੇ ਇੱਕ ਗੱਡੀ ਲੰਗੀ ਹੈ ਇਹ ਫੋਲੋਅ ਅਪ ਕਿਉਂ ਨਹੀਂ ਕਰਦੇ ਭਈ ਉਹ ਆਪਾਂ ਥੋੜਾ ਸਰ ਕਰਨੇ ਹੈਗੇ ਜਾਂ ਤਾਂ ਸਾਨੂੰ ਟਾਈਮ ਦੇ ਦੇਣ ਵੀ ਤੁਸੀਂ ਨਹੀਂ ਕਾਰਵਾਈ ਕਰਨੀ ਆਪਾਂ ਨਿਆਂ ਸਿੰਘਾ ਨਾਲ ਰਲ ਕੇ ਆਪਾਂ ਆਪ ਜਾਂਚ ਕਰ ਲੈਣੇ ਬੜਾ ਮਾਹੌਲ ਗਮਗੀਨ ਜਿਹਾ ਬਣਿਆ ਹਾਂਜੀ ਪਹਿਲੀ ਗੱਲ ਤੇ ਇਹ ਹੈ ਕਿ ਅਸੀਂ ਸੜਕੀ ਹਾਸਾ ਕਹਿ ਸਕਦੇ ਹਾਂ ਇਹਨੂੰ ਠੀਕ ਹੈ ਜੀ ਪਰ ਜਿਹੜੀ ਸਿਚੁਏਸ਼ਨਾਂ ਅਸੀਂ ਉਸ ਵੇਲੇ ਹੀ ਵੇਖੀਆਂ ਨੇ ਉਹਦੇ ਅਕੋਰਡਿੰਗਲੀ ਇਹ ਸਿਰਫ ਸੜਕੀ ਹਾਸਾ ਕਹਿਣਾ ਇਹਨੂੰ ਗਲਤ ਗੱਲ ਹੋਏਗੀ ਇਦੇ ਵਿੱਚ ਆ ਕਾਫੀ ਚਾਂਸ ਨਜ਼ਰ ਆਉਂਦੇ ਆ ਜਿਹਦੇ ਵਿੱਚ ਆ ਇਹ ਮਤਲਬ ਸਾਜ਼ਿਸ਼ ਹੋ ਸਕਦੀ ਆ ਇਹ ਸਾਜ਼ਿਸ਼ ਵੀ ਇਤਨੇ ਇੱਕ ਦੋ ਬੰਦਾ ਨਹੀਂ ਇਨਵੋਲ ਹੋ ਸਕਦਾ ਇਹਦੇ ਵਿੱਚ ਕਿਉਂਕਿ ਨਯੰਗ ਸਿੰਘ ਹੀ ਪਈ ਹਾਂ ਸ਼ਾਸਤਰਧਾਰੀ ਬੰਦਾ ਸੀ ਦੋ ਜਣੇ ਹੀ ਚੰਗੇ ਝੋਟੇ ਵਰਗੇ ਭਰਾ ਹਣ ਦੋਵੇਂ ਤੇ ਉਹਨਾਂ ਨੂੰ ਕੋਸ਼ਿਸ਼ਾਂਾਂ ਦੇ ਵਿੱਚ ਢੇਰੀ ਕਰਨ ਲਈ ਕੋਈ 5-7 ਬੰਦੇ ਵੀ ਲੱਗਦੇ ਆ ਠੀਕ ਹੈ ਜੀ ਤੇ ਬਾਕੀ ਉੱਥੇ ਮੌਕੇ ਤੇ ਅਸੀਂ ਜਿਹੜੇ ਵੀਰ ਸਭ ਤੋਂ ਪਹਿਲਾਂ ਪਹੁੰਚੇ ਉਹਨਾਂ ਨਾਲ ਵੀ ਗੱਲ ਕੀਤੀ ਸੀ ਉਹਨਾਂ ਨੇ ਇੱਕ ਕਾਲੀ ਕਰੇਟਾ ਦੀ ਗੱਲ ਕੀਤੀ ਸੀ ਜਿਹੜੀ ਪਿੱਛੋਂ ਹੌਲੀ ਆਈ ਆ ਤੇ ਜਿੱਤਰਾ ਕੋਈ ਵੇਖਣ ਆਇਆ ਹੁੰਦਾ ਆ ਕਿ ਜਿੰਦੇ ਆ ਜਾਂ ਮਰ ਗਏ ਆ ਮਤਲਬ ਇਹ ਇਹ ਸਾਡੀ ਸੋਚ ਆ ਤੇ ਫਿਰ ਇੱਕਦਮ ਨਿਠਾਉਂਦੇ ਆ ਉਥੋਂ ਠੀਕ ਹੈ ਜੀ ਸੋ ਪੁਲਿਸ ਨੂੰ ਚਾਹੀਦਾ ਆ ਵੀ ਇਹੋ ਜਿਹੇ ਜਿਹੜੇ ਬੇਸ਼ੱਕ ਛੋਟੇ ਛੋਟੇ ਪੁਆਇੰਟ ਲੱਗਣਦੇ ਆ ਇਹਨਾਂ ਨੂੰ ਵੀ ਜਾਂਚ ਦੇ ਘੇਰੇ ਦੇ ਵਿੱਚ ਲਿਆਂਦਾ ਜਾਵੇ ਦੇਖੋ ਜੀ ਇਹ ਤੇ ਇਹੋ ਜਿਹਾ ਮਤਲਬ ਮੁਸੀਬਤ ਪਰਿਵਾਰ ਤੇ ਆ ਗਈ ਹੈ ਜਿਹੜੀ ਕਦੇ ਵੀ ਨਹੀਂ ਭੁਲਾਈ ਜਾ ਸਕਦੀ ਬੱਚੇ ਬੜੇ ਵਧੀਆ ਸੀਗੇ ਆਪਣਾ ਕੰਮ ਕਰ ਲੈ ਕੇ ਤੁਰ ਪਏ ਸੀ ਮਿਹਨਤੀ ਫਾਸ ਫੂਡ ਦਾ ਕੰਮ ਬੜਾ ਵਧੀਆ ਚੱਲ ਪਿਆ ਸੀ ਇਹਨਾਂ ਦਾ ਸਭ ਤੋਂ ਵੱਡੀ ਗੱਲ ਜੀ ਹੈ ਨਿਹੰਗ ਸਿੰਘ ਸੀਗੇ ਕੋਈ ਉਹਨਾਂ ਨਾਲ ਕਿਸੇ ਨਾਲ ਲੜਕੜ ਨਹੀਂ ਕੋਈ ਉਹਨਾਂ ਦੀ ਰੰਜਿਸ਼ ਨਹੀਂ ਕਿਤੇ ਤੇ ਪਤਾ ਨਹੀਂ ਹੁਣ ਇਹ ਹਾਦਸਾ ਵਾ ਜਾਂ ਮਤਲਬ ਹਾਦਸੇ ਦਾ ਰੂਪ ਜਿਹੜਾ ਦਿੱਤਾ ਜਾ ਰਿਹਾ ਕੁਝ ਨਹੀਂ ਅਜੇ ਕਹਿ ਸਕਦੇ ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਇਨਾਂ ਨੂੰ ਪਰਿਵਾਰ ਦੇ ਨਾਲ ਜਿਹੜੀ ਆ ਹੈਲਪ ਕਰਨ ਤੇ ਪਰਿਵਾਰ ਨੂੰ ਜਿਹੜਾ ਇਨਸਾਫ ਦਵਾਇਆ